ਇੱਕ ਤਾਂ ਜੋ ਟਰੰਪ ਨੀਤੀ ਆ ਰਹੀ ਹੈ ਵੀ ਉੱਧਰੋਂ ਬਾਹਰੋਂ ਸਮਾਨ ਆਊਗਾ, ਉੱਤੇ ਟੈਕਸ ਨਹੀਂ ਲੱਗੂਗਾ, ਤਾਂ ਸਾਡਾ ਜਿਹੜਾ ਮਤਲਬ ਇੱਥੋਂ ਦੀਆਂ ਜਿਣਸਾਂ ਪ੍ਰਭਾਵਿਤ ਹੋਣੀਆਂ, ਸਾਡੀ ਦੁਕਾਨਦਾਰੀ ਪ੍ਰਭਾਵਿਤ ਹੋਣੀ ਆ, ਆੜ੍ਹਤੀਆਂ ਦਾ ਕੰਮ ਪ੍ਰਭਾਵਿਤ ਹੋਣਾ ਹੈਗਾ। ਉਹਦੇ ਵਿਰੋਧ ਦੇ ਵਿੱਚ ਇੱਕ ਅਸੀਂ ਘੱਟੋ ਘੱਟ 2 ਲੱਖ ਪਰਚਾ ਕੱਢ ਰਹੇ ਹਾਂ, ਜਿਹੜਾ ਵਪਾਰੀਆਂ ਕੋਲ ਵੀ ਭੇਜਾਂਗੇ, ਮੁਲਾਜ਼ਮਾਂ ਕੋਲ ਵੀ ਭੇਜਾਂਗੇ, ਮਜ਼ਦੂਰਾਂ ਕੋਲ ਵੀ ਭੇਜਾਂਗੇ, ਸਾਡੇ ਕਿਸਾਨਾਂ ਦੇ ਘਰਾਂ 'ਚ ਮਤਲਬ ਵੰਡਾਂਗੇ ਵੀ ਭਾਈ ਇਹ ਸਾਰਿਆਂ ਲਈ ਘਾਤਕ ਫੈਸਲਾ ਉਹਦੇ। ਤੇ ਉਹਦੇ ਸੰਬੰਧ ਦੇ ਵਿੱਚ 4 ਤਰੀਕ ਨੂੰ ਸਿੰਘਾਂ ਸਾਹਿਬ ਦੇ ਪੂਤਲੇ ਸਾੜ ਰਹੇ ਹਾਂਗੇ ਤੇ ਅਗਲੇ ਮਹੀਨੇ ਦੀ 4 ਤਰੀਕ ਨੂੰ ਸਾਡੀ ਕੌਂਸਲ ਜਲੰਧਰ ਦੇ ਵਿੱਚ ਸੈਮੀਨਾਰ ਕਹਿ ਦਈਏ, ਉਹ ਕਰ ਰਹੇ ਹਾਂ ਅਸੀਂ ਪੂਰੇ ਜ਼ੋਰ ਨਾਲ। ਇੱਕ ਅਸੀਂ ਮੰਗ ਕਰਦੇ ਹਾਂ, ਜਿਹੜੀਆਂ ਸਾਡੀਆਂ ਕੰਬਾਈਨਾਂ ਸਾਰੇ ਉਹ ਦੇਸ਼ ਦੇ ਵਿੱਚ ਮਤਲਬ ਕਣਕ ਕੱਟਣ ਜਾਂਦੀਆਂ, ਸਰ੍ਹੋਂ ਕੱਟਣ ਜਾਂਦੀਆਂ, ਇੱਕ ਕੰਬਾਈਨ ਨੂੰ ਘੱਟੋ ਘੱਟ 60,000 ਤੋਂ ਲੈ ਕੇ 40,000 ਰੁਪਈਆ ਉਹਨੂੰ ਆਉਣ ਜਾਣ ਦਾ ਟੋਲ ਪਲਾਜ਼ਾ ਦਾ ਟੈਕਸ ਪੈ ਜਾਂਦਾ। ਉਹ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ, ਉਹ ਫ੍ਰੀ ਜਾਣੀਆਂ ਚਾਹੀਦੀਆਂ। ਉਹ ਸਾਡਾ ਕਿਸਾਨੀ ਸੰਦ, ਉਹ ਗੱਡਾ ਹੈ ਸਾਡਾ ਇੱਕ ਤਰ੍ਹਾਂ ਦਾ, ਜਿਵੇਂ ਸਾਡਾ ਟਰੈਕਟਰ ਨੂੰ ਗੱਡਾ ਕਹਿੰਦਾ, ਕੰਬਾਈਨ ਵੀ ਇੱਕ ਸਾਡਾ ਦਾਤੀ ਹੈ ਸਾਡੀ, ਉਹ ਵੱਢਣ ਜਾਂਦੀ ਹੈ, ਉਹ 'ਤੇ ਕੋਈ ਟੈਕਸ ਨਾ ਲੱਗੇ, ਜਦੋਂ ਜਾਂਦੇ ਟੋਲ ਪਰਚੀ ਨਾ ਕੱਟੀ ਜਾਵੇ, ਇਹ ਮੰਗ ਕਰਦੇ ਹਾਂ।
ਸਤਿਕਾਰਯੋਗ ਸਾਥੀਓ, ਸੰਯੁਕਤ ਕਿਸਾਨ ਮੋਰਚੇ ਨੇ ਜੋ ਪਿਛਲੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸੀ ਕਿ 4 ਮਈ ਨੂੰ ਅਸੀਂ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਬਹੁਤ ਵੱਡੀ ਇੱਕ ਸੈਮੀਨਾਰ ਆ ਜਿਹੜਾ ਉਹ ਕਰਨ ਜਾ ਰਹੇ ਹਾਂ। ਇਸ ਸੈਮੀਨਾਰ ਦੇ ਵਿੱਚ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇਸ਼ ਦੀਆਂ, ਸਮੁੱਚੀਆਂ ਟ੍ਰੇਡ ਯੂਨੀਅਨਾਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਆੜ੍ਹਤੀਆ ਤੇ ਹੋਰ ਸ਼ੈਲਰ ਮਾਲਕ, ਸਮਾਜ ਦੇ ਹਰ ਵਰਗ ਨੂੰ ਬੁਲਾ ਕੇ ਅਸੀਂ ਉਹ ਸੈਮੀਨਾਰ ਕਰ ਰਹੇ ਹਾਂ। ਉਹ ਸੈਮੀਨਾਰ ਦੇਸ਼ ਦੀ ਜਿਹੜੀ ਮੋਦੀ ਸਰਕਾਰ ਹੈ, ਜਿਵੇਂ ਸਾਥੀਆਂ ਨੇ ਪਹਿਲਾਂ ਜ਼ਿਕਰ ਕਰਤਾ ਵੀ ਅਮਰੀਕਾ ਦੇ ਨਾਲ ਮਿਲ ਕੇ ਜਾਂ WTO ਦੇ ਦਬਾਅ ਦੇ ਥੱਲੇ ਜਿਹੜੀਆਂ ਲਗਾਤਾਰ ਉਹ ਨੀਤੀਆਂ ਲਿਆ ਰਹੀਆਂ ਹੈ, ਚਾਹੇ ਉਹ ਖੇਤੀ ਮੰਡੀਕਰਨ ਨੀਤੀ ਖਰੜਾ ਹੋਵੇ, ਚਾਹੇ ਜਿਹੜੀ ਨੀਤੀ ਦਾ ਸਾਥੀਆਂ ਨੇ ਜ਼ਿਕਰ ਕੀਤਾ ਉਹ ਹੋਣ, ਇਹਨਾਂ ਸਾਰੀਆਂ ਤੇ ਸਮਾਜ ਦੇ ਵੱਖ-ਵੱਖ ਵਰਗਾਂ ਤੇ ਕੀ ਪ੍ਰਭਾਵ ਪੈਣੇ ਹੈ, ਕਿਵੇਂ ਉਹਨਾਂ ਦੇ ਕਾਰੋਬਾਰਾਂ ਦਾ ਉਜਾੜਾ ਹੋਣਾ ਹੈ ਤੇ ਉਹਨਾਂ ਨੂੰ ਲਾਮਬੰਦ ਕਰਨ ਵਾਸਤੇ, ਉਹਨਾਂ ਨੂੰ ਇਕਮੁੱਠ ਕਰਨ ਵਾਸਤੇ 4 ਮਈ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਇੱਕ ਤਾਂ ਉਹ ਸੈਮੀਨਾਰ ਕਰੂਗਾ। ਅਮਰੀਕਾ ਦੇ ਵੱਲੋਂ ਅੱਜ 2 ਤਰੀਕ ਤੋਂ ਉਹਨਾਂ ਨੇ ਐਲਾਨ ਕਰ ਦਿੱਤਾ, ਅੱਜ 3 ਵਜੇ ਐਲਾਨ ਉਹਨਾਂ ਦਾ ਹੋ ਗਿਆ ਕਿ ਕਿਵੇਂ ਕਿਵੇਂ ਉਹਨਾਂ ਨੇ ਮਤਲਬ ਕਿ ਇੰਡੀਆ ਦੇ ਵਿੱਚ ਸਾਰੇ ਜੋ ਵੀ ਉਤਪਾਦ ਉਹਨਾਂ ਦੇ ਡੇਅਰੀ ਦੇ, ਪੋਲਟਰੀ ਦੇ ਤੇ ਅਨਾਜ ਹੈ ਜਿਹੜਾ ਉਹ ਇੱਥੇ ਆਉਣਾ ਹੈ, ਜਿਹਦੇ ਨਾਲ ਨਾ ਕੇਵਲ ਸਾਡੀ ਖੇਤੀ ਤਬਾਹ ਹੋਣੀ ਹੈ, ਉਹਦੇ ਨਾਲ ਜੁੜੇ ਹੋਏ ਸਾਰੇ ਧੰਦੇ ਤਬਾਹ ਹੋਣੇ ਹੈ, ਉਹਨਾਂ ਦੇ ਨਾਲ ਨਾਲ ਸਮਾਜ ਦੇ ਵਿੱਚ ਵੱਡੀ ਪੱਧਰ ਤੇ ਬੇਰੁਜ਼ਗਾਰੀ ਫੈਲਣੀ ਹੈ, ਜਦੋਂ ਸਾਡੇ ਕਾਰਖਾਨਿਆਂ ਨੇ ਬੰਦ ਹੋਣਾ, ਸਾਡੇ ਵਪਾਰ ਦਾ ਭੱਠਾ ਬੈਠਣਾ ਹੈ।
ਇੱਕ ਗੱਲ ਇੱਕ ਵਾਰੀ
ਇਹਦੇ ਨਾਲ ਨਾਲ ਅਸੀਂ 4 ਅਪ੍ਰੈਲ ਨੂੰ 12 ਵਜੇ ਠੀਕ ਤਹਿਸੀਲ ਤੇ ਬਲਾਕ ਹੈੱਡਕੁਆਟਰਾਂ ਤੇ ਸੱਦਾ ਦਿੱਤਾ ਹੈ ਵੀ ਟਰੰਪ ਤੇ ਮੋਦੀ ਦੋਨਾਂ ਦੇ ਪੁਤਲੇ ਆ ਜਿਹੜੇ ਉਹ ਸਾੜਨ ਜਾ ਰਹੇ ਆ। ਇਹਦੇ ਨਾਲ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ 28 ਤਰੀਕ ਦੇ ਧਰਨੇ ਦਿੱਤੇ ਗਏ ਸੀਗੇ, ਜਿਹੜੇ ਜ਼ਬਰ ਦੇ ਵਿਰੁੱਧ, ਜਿਹੜਾ ਬਿਲਕੁਲ ਅਸੀਂ ਆਪਣੀਆਂ ਮੀਟਿੰਗ ਸੀ ਜਿਹੜੀ ਸਾਡੀ 21 ਤਰੀਕ ਦੀ, ਉਸ ਦੇ ਵਿੱਚ ਸਾਰੇ ਆਪਣੇ ਪ੍ਰੋਗਰਾਮਾਂ ਨੂੰ ਰੱਦ ਕਰਕੇ ਪੰਜਾਬ ਸਰਕਾਰ ਨੇ ਜਿਹੜਾ ਜ਼ੁਲਮ ਦਾ ਕੁਹਾੜਾ ਲੋਕਾਂ ਦੇ ਉੱਪਰ ਤੇ ਕਿਸਾਨ ਆਗੂਆਂ ਦੇ ਵਿਰੁੱਧ ਪ੍ਰਚਾਰ ਤੇ ਕਿਸਾਨ ਆਗੂਆਂ ਨੂੰ ਜੇਲ੍ਹਾਂ 'ਚ ਧੱਕਿਆ ਜਾਂ ਜਿਹੜੇ ਸ਼ੰਭੂ ਤੇ ਖਨੌਰੀ ਦੇ ਵਿੱਚ ਮੋਰਚੇ ਸੀ ਉਹਨਾਂ ਤੇ ਬੇਦਰਦੀ ਦੇ ਨਾਲ ਸਾਡੇ ਸਮਾਨ ਨੂੰ ਲੁੱਟਿਆ ਗਿਆ, ਸਾਡੇ ਕਿਸਾਨਾਂ ਨੂੰ ਕੁੱਟਿਆ ਗਿਆ। ਤੇ ਇਹ ਸਰਕਾਰ ਜਿਹੜੀ ਕਿ ਮਤਲਬ ਕਿ ਇਹਨੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਆ, ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਕਿ ਇਹਨਾਂ ਨੇ ਮਤਲਬ ਕਿ ਇਹੋ ਜਿਹੀਆਂ ਕੀਰਤੀਮਾਨ ਸਥਾਪਿਤ ਕਰਤੇ ਵੀ ਇਹਨਾਂ ਦੇ ਆਗੂ ਆ ਜਿਹੜੇ ਸਰਕਾਰ ਦੇ ਤੇ ਪੁਲਿਸ ਹੈ, ਉਹ ਕਿਸਾਨਾਂ ਦਾ ਟਰਾਲੀਆਂ ਤੇ ਫਰਿੱਜਾਂ ਪੱਖਿਆਂ ਤੱਕ ਉਹਨਾਂ ਨੇ ਚੋਰੀ ਕੀਤੇ ਆ, ਜਿਹੜੀ ਕਿ ਇੱਕ ਸ਼ਰਮਨਾਕ ਕਾਰਵਾਈ ਹੈ। ਭਾਵੇਂ ਕਿ ਅਸੀਂ 28 ਤਰੀਕ ਦੇ ਧਰਨਿਆਂ 'ਚ ਵਿਸ਼ਾਲ ਲਾਮਬੰਦੀ ਕਰਕੇ ਸਰਕਾਰ ਨੂੰ ਜਵਾਬ ਦਿੱਤਾ ਹੈ, ਜਿਹਦਾ ਕਰਕੇ ਇਹਨਾਂ ਨੇ ਸਾਡੇ ਸਾਰੇ ਫੜੇ ਹੋਏ ਆਗੂਆਂ ਨੂੰ ਰਿਹਾ ਕੀਤਾ। ਤੇ ਅਸੀਂ ਅੱਗੇ ਤੋਂ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਪੰਜਾਬ ਸਰਕਾਰ ਖਾਸ ਕਰਕੇ ਵੀ ਭਾਈਚਾਰਿਆਂ ਦੇ ਅੰਦਰ ਕਿਸਾਨ ਵਰਸਸ ਅਦਰਜ, ਚਾਹੇ ਉਹ ਮਜ਼ਦੂਰ ਦੇ ਨਾਂ ਤੇ, ਦਲਿਤ ਦੇ ਨਾਂ ਤੇ ਜਿਹੜੇ ਉਹ ਪਾੜੇ ਖੜੇ ਕਰ ਰਹੀ ਹੈ, ਉਹਨਾਂ ਪਾੜਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਸਿੱਧੀ ਹੋ ਕੇ ਪੰਜਾਬ ਦੀਆਂ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਉਹ ਪੰਜਾਬ ਸਰਕਾਰ ਪਹਿਲਾਂ ਮੰਨੀਆਂ ਹੋਈਆਂ, ਖਾਸ ਕਰਕੇ ਦਸੰਬਰ ਦੇ ਮਹੀਨੇ ਦੀ ਮੀਟਿੰਗ ਸੀ ਜਿਹੜੀ ਪਿਛਲੇ ਸਾਲ ਦੇ ਵਿੱਚ, ਉਹਨਾਂ ਨੂੰ ਲਾਗੂ ਕਰੇ। ਨਹੀਂ ਸੰਯੁਕਤ ਕਿਸਾਨ ਮੋਰਚਾ ਇਹਨਾਂ ਦੇ ਚੁੱਪ ਕਰਕੇ ਨਹੀਂ ਬੈਠੂਗਾ।
ਇੱਕ ਵਾਰ ਮੈਂ ਇੱਕ ਮਤਲਬ ਆਲ ਇੰਡੀਆ ਦੀ ਮੀਟਿੰਗ ਹੈਗੀ 20 ਤੇ 21 ਤਰੀਕ ਦੀ, ਜਿਹੜਾ ਹਮਲਾ ਹੈ ਟਰੰਪ ਦਾ, ਭਾਰਤ ਪੱਧਰ ਤੇ ਜੰਗ ਛੇੜਾਂਗੇ ਅਸੀਂ, ਅੰਦੋਲਨ ਛੇੜਾਂਗੇ। ਉਹ 20 ਤੇ 21 ਦੀ ਇਸੇ ਮਹੀਨੇ ਦੀ ਦਿੱਲੀ ਦੇ ਵਿੱਚ ਮੀਟਿੰਗ ਹੈ।
ਕੈਬਨਿਟ ਮੰਤਰੀ ਜਿਹੜਾ ਅਮਨ ਅਰੋੜਾ ਹੈ, ਉਹਦਾ ਜਿਹੜਾ ਬਿਆਨ ਆਇਆ ਪਿਛਲੇ ਦਿਨਾਂ ਦੇ ਵਿੱਚ, ਬਿਲਕੁਲ ਉਹ ਟਕਰਾਅ ਵਾਲਾ ਹੈ ਤੇ ਉਹ ਅਸੀਂ ਇਹ ਅਜਿਹੇ ਟਕਰਾਅ ਤੋਂ ਕੋਈ ਡਰਦੇ ਨਹੀਂ ਗੇ, ਪਰ ਫਿਰ ਵੀ ਅਸੀਂ ਇਹ ਸਮਝਦੇ ਹਾਂ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਲੋਕਾਂ ਦੇ ਏਜੰਡਿਆਂ ਤੇ ਲੜਾਈ ਲੜ ਰਿਹਾ, ਲੋਕਾਂ ਦੇ ਮੁੱਦਿਆਂ ਤੇ ਲੜਾਈ ਲੜ ਰਿਹਾ। ਸਰਕਾਰ ਨੂੰ ਇਹਨਾਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਇਹੋ ਜਿਹਾ ਮਾਹੌਲ ਬਣਾਉਣ ਦੀ ਥਾਂ ਪੰਜਾਬ ਦੇ ਲੋਕਾਂ ਨਾਲ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਚਾਹੇ ਉਹ ਬੀਬੀਆਂ ਨੂੰ ਪੈਸੇ ਦੇਣ ਦਾ ਮਾਮਲਾ ਹੋਵੇ, ਪੈਨਸ਼ਨ ਵਧਾਉਣ ਦਾ ਹੋਵੇ, ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇੱਕ ਮੈਂ ਘਟਨਾ ਦਾ ਖਾਸ ਤੌਰ ਤੇ ਜ਼ਿਕਰ ਕਰਨਾ ਚਾਹੁੰਦਾ ਇੱਥੇ ਵੀ ਇਹ ਲੋਕ ਪੁਲਿਸ ਦੀਆਂ ਧਾੜਾਂ ਲੈ ਕੇ ਥਾਂ ਥਾਂ ਤੇ ਮਤਲਬ ਕਿ ਨਸ਼ਾ ਦੇ ਸਮਗਲਰਾਂ ਦੇ ਘਰ ਢਾਉਂਦੇ ਫਿਰਦੇ ਆ, ਪਰ ਇਹਨਾਂ ਦਾ ਆਪਦਾ ਆਈਜੀ ਤੇ ਦੂਜੇ ਲੋਕ ਜਿਹੜੇ ਵੱਡੇ ਵੱਡੇ ਜਾਂ ਮਜੀਠੀਏ ਵਰਗੇ ਜਿਹੜੇ ਫਸੇ ਹੋਏ ਆ, ਉਹਨਾਂ ਦੇ ਕੇਸ ਸਿੱਟਾਂ ਦੇ ਦੌਰ ਦੇ ਵਿੱਚ ਇੱਧਰ ਉੱਧਰ ਮਤਲਬ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਤੁੱਲ ਹੋਏ ਪਏ ਆ। ਤੇ ਇਹਨਾਂ ਨੇ ਨਸ਼ੇ ਨੂੰ ਇਸ ਹੱਦ ਤਾਈਂ ਰੋਕਿਆ। ਮੈਂ ਤੁਹਾਡੇ ਯਾਦ ਕਰਾਉਣਾ ਚਾਹੁੰਦਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਜਿਹੜੀ 8 ਘਰ ਸਾੜੇ ਸੀਗੇ, ਉਹਨਾਂ ਦੇ ਵਿੱਚ 50-60 ਲੋਕਾਂ ਨੇ ਉਹ ਹਮਲਾ ਕੀਤਾ ਸੀ ਨਸ਼ਾ ਸਮਗਲਰਾਂ ਨੇ। ਉਹਦੇ ਚੋਂ 32 ਬੰਦਿਆਂ ਦੇ ਪਰਚਾ ਹੋਇਆ ਸੀ। 32 ਚੋਂ ਸਰਕਾਰ ਦੇ ਵਿਰੋਧ ਦੇ ਵਿੱਚ ਧਰਨੇ ਲੱਗਣ ਦੇ ਬਾਵਜੂਦ 17 ਬੰਦੇ ਗ੍ਰਿਫਤਾਰ ਕੀਤੇ, ਜਿਹੜੇ 2-2.5 ਮਹੀਨਿਆਂ ਬਾਅਦ ਅੱਜ ਉਹ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ। ਉਹਦਾ ਕਾਰਨ ਇਹ ਹੈ, ਸਰਕਾਰ ਨਸ਼ਾ ਸਮਗਲਰਾਂ ਨਾਲ ਰਲੀ ਹੋਈ ਹੈ, ਉਹਨਾਂ ਤੇ ਉਹੋ ਜਿਹੀਆਂ ਸਖਤ ਧਾਰਾਵਾਂ ਲਾਉਣ ਤੋਂ ਗੁਰੇਜ਼ ਕਰਦੀ ਹੈ ਜਿਨ੍ਹਾਂ ਦੇ ਨਾਲ ਉਹ ਦੋਸ਼ੀ ਜੇਲ੍ਹਾਂ 'ਚ ਰਹਿਣ। ਤੁਹਾਡੇ ਸਾਹਮਣੇ ਹੈ, ਤੁਸੀਂ ਪੜਤਾਲ ਕਰ ਸਕਦੇ ਹੋ ਇਸ ਗੱਲ ਦੀ। ਦੂਜੀ ਗੱਲ, ਟੋਲ, ਇੱਕ ਮਿੰਟ, ਟੋਲ ਜਿਹੜੇ ਵਧਾਏ ਗਏ ਆ ਪਿਛਲੇ ਦਿਨਾਂ 'ਚ, ਸੰਯੁਕਤ ਕਿਸਾਨ ਮੋਰਚੇ ਨੇ ਇਸ ਦੀ ਨਿੰਦਾ ਕਰਦਾ ਤੇ ਅਸੀਂ ਇਹ ਕਹਿੰਦੇ ਆ ਵੀ ਉਹਨਾਂ ਟੋਲਾਂ ਨੂੰ ਵਾਪਸ ਲਿਆ ਜਾਵੇ।
ਸਰ, ਇੱਕ ਬਠਿੰਡਾ ਦੇ ਵਿੱਚ
ਜਿਵੇਂ ਸਾਥੀ ਨੇ ਪਹਿਲਾਂ ਕਹਿਤਾ ਵੀ ਕੰਬਾਈਨਾਂ ਵਗੈਰਾ ਜਾਂ ਜ਼ਰੂਰੀ ਜਿਹੜੇ ਸਾਡੇ ਕਾਰੋਬਾਰੀ ਸਾਧਨ ਹੈ, ਉਹਨਾਂ ਨੂੰ ਮਤਲਬ ਕਿ ਇਸ ਤੋਂ ਛੋਟ ਦਿੱਤੀ ਜਾਵੇ। ਸਰਕਾਰ ਕਿੰਨੇ ਗਲਤ ਫੈਸਲੇ ਲੈ ਰਹੀ ਹੈ, ਸਰਕਾਰ ਹੈ ਜਿਹੜੀ ਉਹ ਕਿੰਨੇ ਗਲਤ ਫੈਸਲੇ ਲੈ ਰਹੀ ਹੈ ਆਰਥਿਕ ਨੀਤੀਆਂ ਦੇ ਸਵਾਲ ਤੇ, ਰਾਜਨੀਤਿਕ ਨੀਤੀਆਂ ਦੇ ਸਵਾਲ ਤੇ। ਪਿਛਲੇ ਦਿਨਾਂ ਦੇ ਵਿੱਚ ਜਿਵੇਂ ਕਿ ਪ੍ਰਦੂਸ਼ਣ ਦੇ ਮਾਮਲੇ ਤੇ ਇੱਕ ਫੈਸਲਾ ਹੋਇਆ, ਜਦੋਂ ਕਿ ਪੰਜਾਬ ਤੇ ਦੇਸ਼ ਦੇ ਲੋਕ ਇਸ ਗੱਲ ਦੇ ਵਿਰੁੱਧ ਲੜਾਈ ਲੜ ਰਹੇ ਆ ਵੀ ਸਾਨੂੰ ਪਾਣੀ ਦੀ ਥਾਂ ਤੇ ਜ਼ਹਿਰ ਦਿੱਤਾ ਜਾ ਰਿਹਾ, ਸਾਡੇ ਦਰਿਆ ਪਲੀਤ ਕੀਤੇ ਜਾ ਰਹੇ ਆ। ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਕੇਂਦਰ ਦੇ ਕਦਮਾਂ ਤੇ ਚੱਲਦਿਆਂ ਹੋਇਆਂ ਉਹ ਫੈਸਲਾ ਕੀਤਾ ਕਿ ਇਸ ਨੂੰ ਸਜ਼ਾ ਤੋਂ ਮੁਕਤ ਕਰ ਦਿੱਤਾ। ਇੱਥੇ ਇਕੱਲੀ ਪੰਜਾਬ ਸਰਕਾਰ ਨਹੀਂ ਦੋਸ਼ੀ ਜਾਂ ਬੀਜੇਪੀ ਨਹੀਂ ਦੋਸ਼ੀ, ਜਿਹੜੀਆਂ ਵਿਰੋਧੀ ਧਿਰਾਂ ਕਾਂਗਰਸ ਪਾਰਟੀ ਹੈ, ਉਹਦੇ ਇੱਕ ਐਮਐਲਏ ਨੇ ਪਾਰਟੀ ਨੀਤੀ ਤੋਂ ਬਾਹਰ ਜਾ ਕੇ ਮਲਮੀ ਜਿਹੀ ਜੀਭ ਨਾਲ ਸਿਰਫ ਇੰਨੀ ਗੱਲ ਕਹੀ ਹੈ ਵੀ ਇਹ ਗਲਤ ਗਲਤ ਗੱਲ ਹੈ। ਇਸ ਤੋਂ ਅੱਗੇ ਕੋਈ ਵਿਰੋਧ ਨਹੀਂ ਹੋਇਆ, ਕੋਈ ਬਾਈਕਾਟ ਨਹੀਂ ਕੀਤਾ, ਕੋਈ ਇਸ ਤੇ ਬਹਿਸ ਨਹੀਂ ਹੋਈ। ਜਿਹੜਾ ਉਹ ਕਾਨੂੰਨ ਪਾਸ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦਰਿਆਵਾਂ ਨੂੰ ਹੋਰ ਪੋਲਿਊਟ ਕਰੂਗਾ। ਸਾਡੇ ਗਰੀਬ ਲੋਕ ਜਿਨ੍ਹਾਂ ਨੂੰ ਪੀਣ ਵਾਸਤੇ ਪਾਣੀ ਨਹੀਂ ਨਸੀਬ ਹੁੰਦਾ, ਬੱਸ ਅੱਡਿਆਂ ਤੇ ਜਾਂ ਘਰਾਂ 'ਚ ਕੰਮ ਕਰਦੇ ਆ ਜਾਂ ਬਾਹਰ ਜਾਂਦੇ ਆ, ਕਿਤੇ ਵੀ ਗਲੀ ਮੋੜ ਮੁਹੱਲੇ ਤੇ, ਇਹ ਪੰਜਾਬ ਦੇ ਪੰਜਾਂ ਦਰਿਆਵਾਂ ਦੀ ਧਰਤੀ ਦਾ ਪਾਣੀ ਹੈ ਜਿਹੜਾ ਉਹ ਜ਼ਹਿਰ ਹੋਰ ਜ਼ਹਿਰ ਹੋਊਗਾ।
ਇੱਕ ਗੱਲ ਕਹਿਣੀ ਚਾਹੁੰਦੇ ਜੀ, ਟੈਰਿਫ ਫ੍ਰੀ ਟ੍ਰੇਡ ਆ ਨਾ ਜਿਹੜਾ, ਉਹ ਸਿਰਫ ਇਹ ਨਹੀਂ ਆ ਵੀ ਕਿਸਾਨਾਂ ਦੇ ਉੱਤੇ ਉਹਦਾ ਹੋਣਾ ਨੁਕਸਾਨ, ਉਹਦਾ ਹਰ ਕੰਜ਼ਿਊਮਰ ਨੂੰ ਨੁਕਸਾਨ ਹੋਣਾ, ਸਾਡੇ ਦੇਸ਼ ਦੇ ਹਰ ਦੁਕਾਨਦਾਰ ਨੂੰ ਨੁਕਸਾਨ ਹੋਣਾ, ਹਰ ਵਿਅਕਤੀ ਨੂੰ ਨੁਕਸਾਨ ਹੋਣਾ ਵਾ। ਆਉਣ ਵਾਲੇ ਸਮੇਂ 'ਚ ਸਾਡੇ ਦੇਸ਼ 'ਚ ਮਹਿੰਗਾਈ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਵਧੂਗਾ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇਹ ਜਿਹੜਾ ਟੈਰਿਫ ਫ੍ਰੀ ਟ੍ਰੇਡ ਜਿਹੜਾ ਇੱਥੇ ਸੈਕਟਰੀ ਆਫ ਸਟੇਟ ਆ, ਜਿਹੜਾ ਵਣਜ ਵਪਾਰ ਮੰਤਰੀ ਆਇਆ ਅਮਰੀਕਾ ਦਾ, ਉਹਨੂੰ ਸਟੇਟ ਸੈਕਟਰੀ ਕਹਿੰਦੇ ਆ, ਉਹ ਜਿਹੜਾ ਕਰਕੇ ਚੱਲਿਆ ਵਾ, ਇਹਦੇ ਨਾਲ ਹਿੰਦੁਸਤਾਨ ਦੀ ਆਉਣ ਵਾਲੇ ਸਮੇਂ 'ਚ ਤਬਾਹੀ ਹੋ ਜਾਊਗੀ। ਇਹਦਾ ਡਟ ਕੇ ਵਿਰੋਧ ਕਰੋ।